ਨਮਸਕਾਰ ਜੀ।
ਨਮਸਕਾਰ ਸਰ, ਸਤਿ ਸ਼੍ਰੀ ਅਕਾਲ।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੈਂ ਧਰਮਪਾਲ ਜੱਸੋ ਮਾਜਰਾ ਜੀ।
ਅੱਛਾ, ਜਿਸ ਤਰ੍ਹਾਂ ਐਮਪੀ ਇਲੈਕਸ਼ਨ ਨੇੜੇ ਆ ਰਹੀ ਹੈ, ਆਉਣਾ ਇਹ ਦੋ ਮਹੀਨਿਆਂ ਤੋਂ ਬਾਅਦ ਐਮਪੀ ਦਾ, ਜਿਵੇਂ ਹਜੇ ਅਨਾਉਂਸ ਤਾਂ ਨਹੀਂ ਹੋਇਆ, ਲੋਕ ਅ, ਕਿੰਨੇ ਟਾਈਮ ਤੱਕ ਐਮਪੀ ਦੀ ਇਲੈਕਸ਼ਨ ਆਉਣੀ ਹੈ? ਤੁਸੀਂ ਥੋੜਾ ਜਿਹਾ ਹਰ ਵਾਰ ਕਿਤੇ ਨਾ ਕਿਤੇ ਤੁਸੀਂ ਫਾਰਮ ਭਰਦੇ ਹੋ, ਤਾਂ ਇਸ ਵਾਰੀ ਵੀ ਹੈ ਕੁਝ ਮਨ?
ਠੀਕ ਹੈ ਜੀ। ਇਹ ਤੇ ਕੀ ਸਾਡਾ ਪਟਿਆਲਾ ਜ਼ਿਲ੍ਹਾ ਜੀ, ਮੈਂ ਪਟਿਆਲੇ ਦੇ ਮੇਰਾ ਜਨਮ ਸਥਾਨ ਹੈ ਜੀ, ਤੇ ਇਸ ਕੀ ਮੈਂ ਪਟਿਆਲਾ ਹਲਕੇ ਤੋਂ ਲੋਕ ਸਭਾ ਇਲੈਕਸ਼ਨ ਲੜ ਰਿਹਾ ਤੇ ਮੇਰੀ ਪੈਂਤੀ ਲੱਖ ਬ੍ਰਾਹਮਣ ਸਮਾਜ ਦੀ ਸਾਡੀ ਆਪਣੀ ਵੋਟ ਹੈ ਜੀ।
ਠੀਕ ਹੈ।
ਤੇ ਸਾਡੇ ਬ੍ਰਾਹਮਣ ਸਮਾਜ ਨੂੰ ਜੇ ਅਸੀਂ ਦੇਖਿਆ ਜਾਵੇ, ਬੀਜੇਪੀ ਦੇ ਵਿੱਚ ਤਾਂ ਅੱਜ ਤੱਕ ਸੈੱਲ ਹੀ ਨਹੀਂ ਬਣਿਆ ਬ੍ਰਾਹਮਣ ਸਮਾਜ ਦਾ ਜੀ।
ਠੀਕ ਹੈ ਜੀ।
ਇਸ ਕਰਕੇ ਮੈਂ ਆਪਣੇ ਇੱਕ ਹਿੰਦੂ ਸਮਾਜ ਦੇ ਮੰਦਰਾਂ ਨੂੰ ਸੁਧਾਰ ਲਿਆਉਣ ਵਾਸਤੇ, ਉਹਨਾਂ ਵਿੱਚ ਉਹਨਾਂ ਦੇ ਦੇਖਭਾਲ, ਸਰਕਾਰ ਤੋਂ ਫੰਡ ਲੈਣ ਵਾਸਤੇ ਮੈਂ ਸਪੈਸ਼ਲ ਹੀ ਕੰਮ ਕਰੂੰਗਾ ਜੀ ਲੋਕ ਸਭਾ ਦਾ। ਇਸ ਕਰਕੇ ਮੈਂ ਐਤਕੀ ਉਮੀਦਵਾਰ ਹਾਂ।
ਨਹੀਂ, ਬ੍ਰਾਹਮਣ ਸਮਾਜ ਦੀ ਤੁਸੀਂ ਗੱਲ ਕੀਤੀ ਹੈ ਵੀ ਬ੍ਰਾਹਮਣਾਂ ਨੂੰ ਉੱਤੇ ਚੱਕਣਾ ਜੀ?
ਹਾਂ ਜੀ, ਸਾਡਾ ਜਿਹੜਾ ਸਮਾਜ ਹੈ ਬ੍ਰਾਹਮਣ, ਅਸੀਂ ਕੋਈ ਕੈਟਾਗਰੀ 'ਚ ਨਹੀਂ ਆਉਂਦੇ ਜੀ। ਨਾ ਸਾਨੂੰ ਕੋਈ ਸਹੂਲਤ ਦਿੱਤੀ ਜਾਂਦੀ ਹੈ ਜੀ, ਨਾ ਸਾਡੇ ਬੱਚਿਆਂ ਨੂੰ ਕੋਈ ਨੌਕਰੀ ਦੇ ਵਿੱਚ ਸਹੂਲਤ ਹੈ ਜੀ। ਜਦ ਕਿ ਜਦੋਂ ਰਾਜਾ ਮਹਾਰਾਜਿਆਂ ਦਾ ਸਮਾਂ ਸੀ ਜੀ, ਉਦੋਂ ਸਾਨੂੰ ਸਪੈਸ਼ਲ ਆਪਣੇ ਮਹਿਲਾਂ ਵਿੱਚ ਪੀਏ ਰੱਖਿਆ ਜਾਂਦਾ ਸੀ ਜਾਂ ਮੰਤਰੀ ਰੱਖਿਆ ਜਾਂਦਾ ਸੀ, ਪਰ ਜਦੋਂ ਰਾਜਨੀਤੀ ਆਈ ਆ, ਉਦੋਂ ਇਹ ਲੋਕਾਂ ਨੇ ਸਾਨੂੰ ਵੱਖ ਕਰਤਾ ਜੀ।
ਹੈ ਜੀ। ਨਹੀਂ, ਉਹ ਠੀਕ ਹੈ ਗੱਲ। ਹੁਣ ਕੀ ਲੱਗਦਾ ਹੈ ਵੀ ਜਿਹੜੀ ਤੁਸੀਂ ਇਲੈਕਸ਼ਨ ਲੜਨਾ ਚਾਹੁੰਦੇ ਹੋ ਐਮਪੀ ਦੀ, ਕਿਹੜੀ ਪਾਰਟੀ ਵੱਲੋਂ ਲੜੋਗੇ?
ਦੇਖੋ, ਪਾਰਟੀ ਮੈਂ ਨੈਸ਼ਨਲ ਆਪਣੀ ਪਾਰਟੀ ਪੰਜਾਬ ਦਾ ਪ੍ਰਧਾਨ ਹਾਂ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਮੈਂ ਬ੍ਰਾਹਮਣ ਮਹਾਸਭਾ ਦਾ ਵੀ ਆਪਣਾ ਪ੍ਰਧਾਨ ਆ, ਭਾਈ ਮਤੀ ਦਾ, ਸਤੀ ਦਾ, ਭਾਈ ਦਿਆਲਾ ਜੀ ਦੇ ਪ੍ਰੋਗਰਾਮ ਕਰਾਉਣਾ ਰਹਿਣਾ ਜੀ ਪਿੰਡ ਵਿੱਚ।
ਠੀਕ ਹੈ ਜੀ।
ਬਾਕੀ ਹੋਰ ਬ੍ਰਾਹਮਣ ਸਮਾਜ ਲਈ ਵੱਖ-ਵੱਖ ਮੈਂ ਸਹੂਲਤਾਂ ਜੋ ਸਰਕਾਰ ਵੱਲੋਂ ਲੋਕਾਂ ਤੱਕ ਪਹੁੰਚਦੀਆਂ ਕਰਦਾ ਜੀ।
ਅੱਛਾ, ਨਹੀਂ ਜੇ ਤੁਸੀਂ ਉਹਨਾਂ ਬ੍ਰਾਹਮਣ ਸਮਾਜ ਦੀ ਵੀ ਗੱਲ ਕੀਤੀ ਹੈ, ਐਮਪੀ ਦੀ ਗੱਲ ਕੀਤੀ ਹੈ, ਪਹਿਲਾਂ ਵੀ ਕੋਈ ਇਲੈਕਸ਼ਨ ਲੜ ਚੁੱਕੇ ਹੋ?
ਮੈਂ ਪਹਿਲਾਂ ਲੋਕ ਸਭਾ ਇਲੈਕਸ਼ਨ ਪਟਿਆਲੇ ਤੋਂ ਲੜੀ ਤੀ ਜੀ।
ਠੀਕ ਹੈ ਜੀ।
ਉਦੋਂ ਚਲੋ ਕੁਝ ਸਮਾਜਿਕ ਜਥੇਬੰਦੀਆਂ ਜਾਂ ਰਾਜਨੀਤਿਕ ਆਗੂਆਂ ਨੇ ਆ ਕੇ ਕਿਹਾ ਵੀ ਆਪਣਾ ਹਿੰਦੂ ਸਮਾਜ ਵੀ ਆਪਾਂ ਇੱਕ ਵਾਰ ਮਹਾਰਾਣੀ ਸਾਹਿਬ ਦੀ ਮਦਦ ਕਰਕੇ ਦੇਖੀਏ ਜੀ, ਵੀ ਮਹਾਰਾਣੀ ਸਾਹਿਬ ਬਹੁਤ ਵਧੀਆ ਬੰਦੇ ਨੇ, ਵੀ ਆਪਣੇ ਬ੍ਰਾਹਮਣ ਸਮਾਜ ਨੂੰ ਉੱਪਰ ਚੱਕਣਗੇ।
ਠੀਕ ਹੈ।
ਪਰ ਉਹਨਾਂ ਨੇ ਕੋਈ ਨਾ ਧਿਆਨ ਦੇ ਕੇ ਤੇ ਮੇਰੇ ਹਲਕੇ ਦੇ ਐਮਐਲਏ ਨੇ ਜਾਂ ਮੰਤਰੀਆਂ ਨੇ ਮੇਰੀ ਬੱਸ ਕਰਾਤੀ। ਇਸ ਕਰਕੇ ਕਾਂਗਰਸ ਤੋਂ ਮੈਨੂੰ ਨਫ਼ਰਤ ਹੋ ਗਈ ਜੀ।
ਨਹੀਂ, ਜੇ ਕੱਲ੍ਹ ਨੂੰ ਤੁਹਾਨੂੰ ਕੋਈ ਕਾਂਗਰਸ ਕਹਿ ਦੇ ਵੀ ਅਸੀਂ ਟਿਕਟ ਦੇਣੀ ਹੈ, ਆਪਾਂ ਗੱਲ ਕਰੀਏ, ਤਾਂ ਫਿਰ ਕਾਂਗਰਸ ਜੁਆਇਨ ਕਰ ਸਕਦੇ ਹੋ?
ਹਾਂ ਜੀ, ਕਾਂਗਰਸ 'ਚ ਮੈਂ ਲੰਬਾ ਸਮਾਂ ਕੰਮ ਕਰਿਆ ਜੀ।
ਨਾਲੇ ਕਹਿੰਦੇ ਨਫ਼ਰਤ ਹੈ ਸਾਨੂੰ।
ਨਫ਼ਰਤ ਇਸ ਕਰਕੇ ਆ ਵੀ ਜਿਹੜੇ ਲੀਡਰ ਨੇ ਜੀ ਸਾਡੇ ਜੀ, ਉਹ ਮੇਰੀ ਗੱਲ ਰਾਹੁਲ ਗਾਂਧੀ ਤੱਕ, ਸੋਨੀਆ ਗਾਂਧੀ ਤੱਕ ਗੱਲ ਨਹੀਂ ਪਹੁੰਚਾਈ ਜਾਂਦੀ ਜੀ, ਉਹ ਰਸਤੇ 'ਚ ਗੱਲ ਰਹਿ ਜਾਂਦੀ ਹੈ ਜੀ।
ਹੂੰ। ਹੂੰ। ਠੀਕ ਹੈ।
ਜੀ ਅਗਰ ਮੇਰੀ ਹਾਈ ਕਮਾਂਡ ਤੱਕ ਗੱਲ ਪਹੁੰਚਾਈ ਜਾਊਗੀ ਤਾਂ ਉਹਦੇ ਲਈ ਸੋਚਿਆ ਜਾ ਸਕਦਾ।
ਠੀਕ ਹੈ, ਤੇ ਹੋਰ ਕੀ ਲੱਗਦਾ ਵੀ ਕਿ ਕਿ ਵੀ ਬਾਕੀ ਫਾਰਮ ਤੁਸੀਂ ਭਰਨੀ ਭਰਨੇ ਨੇ, ਐਮਪੀ ਖੜਨੀ ਖੜਨਾ।
ਹਾਂ, ਐਤਕੀ ਉਸ ਤੋਂ ਬਾਅਦ ਪਿਛਲੇ ਵਾਰ ਮੈਂ ਵਿਧਾਨ ਸਭਾ ਹਲਕਾ ਮਲੌਦ ਦੇ ਵਿੱਚ ਵੀ ਇਲੈਕਸ਼ਨ ਲੜੀ ਤੀ।
ਠੀਕ ਹੈ ਜੀ।
ਤੇ ਉੱਥੇ ਮੈਨੂੰ ਜਦੋਂ ਪੰਜਾਬ ਦੇ ਬੀਜੇਪੀ ਦੇ ਲੀਡਰਾਂ ਨੇ ਆ ਕੇ ਬਹੁਤ ਜ਼ੋਰ ਲਾਇਆ ਤੇ ਮੈਂ ਸਾਰਿਆਂ ਨੂੰ ਜਵਾਬ ਦੇਦਾ ਵੀ ਮੈਂ ਬਿਲਕੁਲ ਨਹੀਂ ਬਹਿਣਾ ਜੀ। ਤੇ ਫਿਰ ਸੈਂਟਰ ਦੇ ਮਿਨਿਸਟਰ ਪਿਊਸ਼ ਗੋਇਲ ਜੀ ਆਏ ਜੀ, ਜੋ ਕਿ ਮੰਤਰੀ ਸਾਹਿਬ ਨੇ, ਉਹਨਾਂ ਨੇ ਆ ਕੇ ਜੀ ਮੇਰਾ ਕਮਿਟਮੈਂਟ ਕਰੀ ਵੀ ਤੈਨੂੰ ਪੰਜਾਬ ਦੀ ਕੋਈ ਨਾ ਕੋਈ ਚੇਅਰਮੈਨੀ ਦਵਾਂਗੇ, ਜਿਹੜਾ ਤੂੰ ਆਪਣੇ ਬ੍ਰਾਹਮਣ ਸਮਾਜ ਨੂੰ ਉੱਪਰ ਚੁੱਕੀ, ਤੂੰ ਸਾਡੇ ਹੱਕ 'ਚ ਬਹਿ ਜਾ।
ਅੱਛਾ ਜੀ। ਹੂੰ। ਫਿਰ- ਠੀਕ ਹੈ।
ਪੰਜ ਸੌ ਬੰਦਾ ਦੀ ਜਿਹੜਾ ਗੋਬਿੰਦਗੜ੍ਹ ਦਾ ਸ਼ਾਹੂਕਾਰ ਬੰਦਾ ਸੀ, ਜਿਨ੍ਹਾਂ ਦੇ ਵਿੱਚ ਮੈਨੂੰ ਜੁਆਇਨ ਕਰਾਇਆ ਜੀ।
ਠੀਕ ਹੈ ਜੀ।
ਗਰਮੈ ਹਰਮੇਰ ਸਿੰਘ ਟੋੜੇ ਦਾ ਮੁੰਡਾ ਇਲੈਕਸ਼ਨ ਲੜ ਰਿਹਾ ਸੀ, ਉਹ ਵਿੱਚ ਦੀ ਜੀ।
ਠੀਕ ਹੈ ਜੀ। ਉਹਨਾਂ ਦੇ ਹੱਕ 'ਚ ਬੈਠੇ ਸੀ ਤੁਸੀਂ?
ਉਹਨਾਂ ਦੇ ਹੱਕ 'ਚ ਬੈਠਾ।
ਫਿਰ ਕੀ ਜੇ ਯਕੀਨ ਹੈ ਵੀ ਇਸ ਵਾਰੀ ਵੀ ਤੁਸੀਂ ਕਿਤੇ ਵੀ ਕਿਸੇ ਦੇ ਹੱਕ 'ਚ ਨਾ ਬਹਿ ਜਾਓ?
ਨਹੀਂ, ਇਸ ਵਾਰ ਇਹ ਪ੍ਰਤੀਗਿਆ ਲੈ ਕੇ ਚੱਲਿਆ ਵੀ ਅਗਰ ਮੈਨੂੰ ਬੀਜੇਪੀ ਟਿਕਟ ਦਿੰਦੀ ਆ ਜਾਂ ਕਾਂਗਰਸ, ਤਾਂ ਤਾਂ ਮੈਂ ਉਹ ਪਾਰਟੀ ਦੇ ਚੋਣ ਨਿਸ਼ਾਨ ਤੇ ਇਲੈਕਸ਼ਨ ਲੜ ਸਕਦਾ ਮੈਂ, ਪਰ ਮੈਂ ਕਿਸੇ ਦੇ ਹੱਕ 'ਚ ਨਹੀਂ ਬੈਠੂੰਗਾ ਐਤਕੀ।
ਇਹ ਉਹ ਕਲੀਅਰ ਹੈ ਤੁਹਾਡਾ?
ਉਹ ਕਲੀਅਰ ਹੈ।
ਕਈ ਵਾਰ ਲਾਲਚ ਲੂਲਚ ਹੋ ਜਾਂਦਾ ਹੈ ਉਹ।
ਨਹੀਂ।
ਹਾਂਜੀ।
ਮੈਂ ਕਹਿੰਦਾ ਜਿਹੜਾ ਮੈਨੂੰ ਲਾਲਚ ਦੇਣ ਆਊਗਾ, ਉਹ ਉਦੋਂ ਵੱਧ ਪੈਸਿਆਂ ਦੀ ਡਿਮਾਂਡ ਮੇਰੇ ਤੋਂ ਲੈ ਲਵੇ, ਪਰ ਮੈਂ ਆਪਣੇ ਸਮਾਜ ਨੂੰ ਬਚਾਉਣ ਲਈ ਐਤਕੀ ਲੋਕ ਸਭਾ ਹਲਕਾ ਪਟਿਆਲਾ ਤੋਂ ਪੂਰੀ ਤਨਦੇਹੀ ਨਾਲ ਤੇ ਮਨਦੇਹੀ ਨਾਲ ਪੂਰੇ, ਕਿਉਂਕਿ ਮੇਰੇ ਬ੍ਰਾਹਮਣ ਸਮਾਜ ਨੇ ਮੈਨੂੰ ਪੂਰੀਆਂ ਆਫਰਾਂ ਦੇਤੀਆਂ ਪਰਵਾਹ ਨਾ ਕਰੀ, ਤੇਰੇ ਪਿੱਛੇ ਜਿੰਨਾ ਪੈਸਾ ਲੱਗੂ ਅਸੀਂ ਲਾਵਾਂਗੇ।
ਹੂੰ। ਅੱਛਾ। ਠੀਕ ਹੈ ਜੀ। ਠੀਕ ਹੈ ਜੀ। ਇਸ ਲਈ ਤਾਂ ਤੁਹਾਡਾ ਮਨ ਪੱਕਾ ਬਣਿਆ ਹੋਇਆ ਹੈ ਆਉਣ ਵਾਲੀ ਇਲੈਕਸ਼ਨ ਲੜਨ ਐਮਪੀ ਦੇ।
ਹਾਂ ਜੀ, ਐਤਕੀ ਲੋਕ ਸਭਾ ਇਲੈਕਸ਼ਨ ਪੂਰੀ ਇਮਾਨਦਾਰੀ ਨਾਲ ਜਿੱਤਾਂਗੇ ਤੇ ਲੜਾਂਗੇ ਤੇ ਜਿੱਤ ਕੇ ਅਸੀਂ ਆਪਣੇ ਬ੍ਰਾਹਮਣ ਸਮਾਜ ਦੀ ਝੋਲੀ ਪਾਵਾਂਗੇ। ਜੋ ਬ੍ਰਾਹਮਣ ਸਮਾਜ ਮੈਨੂੰ ਅੱਗੇ ਹੁਕਮ ਲਾਊਗਾ, ਮੈਂ ਆਪਣੇ ਬ੍ਰਾਹਮਣ ਸਮਾਜ ਨਾਲ ਹੀ ਚੱਲੂੰਗਾ ਜੀ।
ਠੀਕ ਹੈ ਜੀ, ਠੀਕ ਹੈ।